ਪਟਿਆਲਾ ਦੇ ਵਿੱਚ ਅਤਿ ਆਧੁਨਿਕ ਤਕਨੀਕ ਨਾਲ ਬਣਾਇਆ ਜਾਣ ਵਾਲਾ ਨਵਾਂ ਬੱਸ ਸਟੈਂਡ ਪੂਰਾ ਹੋਣ ਵਾਲਾ ਹੈ ਅਤੇ ਜਿਸ ਦੇ ਚੱਲਦਿਆਂ PRTC ਦੇ ਚੇਅਰਮੈਨ ਰਣਜੋਧ ਸਿੰਘ ਹੰਡਾਣਾ ਵੱਲੋਂ ਅੱਜ ਇਸ ਬੱਸ ਸਟੈਂਡ ਦਾ ਨਿਰੀਖਣ ਕੀਤਾ ਗਿਆ। ਇਸ ਮੌਕੇ ਤੇ ਰਣਜੋਧ ਸਿੰਘ ਹੰਡਾਣਾ ਨੇ ਦੱਸਿਆ, ਆਉਣ ਵਾਲੀ 15 ਅਪ੍ਰੈਲ ਤੱਕ ਇਸ ਬੱਸ ਸਟੈਂਡ ਦਾ ਕੰਮ ਤਕਰੀਬਨ ਮੁਕੰਮਲ ਹੋ ਜਾਵੇਗਾ, ਜਿਸ ਤੋਂ ਬਾਅਦ ਇੱਥੇ ਬੱਸਾਂ ਦੀ ਆਵਾਜਾਈ ਸ਼ੁਰੂ ਕਰ ਦਿੱਤੀ ਜਾਵੇਗੀ। ਰਣਜੋਧ ਸਿੰਘ ਹੰਡਾਣਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਜਲਦ ਹੀ PRTC ਦੇ ਵਿੱਚ ਨਵੇਂ ਮੁਲਾਜ਼ਮਾਂ ਦੀ ਭਰਤੀ ਵੀ ਕੀਤੀ ਜਾਵੇਗੀ।
ਹਾਂਜੀ ਸਰ, ਜਿਹੜਾ
ਪਹਿਲਾਂ ਅੱਜ ਤੁਸੀਂ ਬੱਸ ਸਟੈਂਡ ਦਾ ਦੌਰਾ ਕਰਨ ਆਏ ਹੋ ਤੇ ਕਿੱਦਾਂ ਦੇ ਹਾਲਾਤ ਨੇ ਉਰੇ ਤੇ ਕੀ ਕਹਿਣਾ ਚਾਹੋਗੇ ਬੱਸ ਸਟੈਂਡ ਨੂੰ ਲੈ ਕੇ?
ਸਰ, ਇੱਧਰ ਦੇਖਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਸਟ ਮੰਥ CM ਸਾਹਿਬ ਨੇ, ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਇੱਥੇ ਦੌਰਾ ਕੀਤਾ ਸੀਗਾ ਅਤੇ ਉਹ ਹਦਾਇਤਾਂ ਕਰਕੇ ਗਏ ਸੀ ਵੀ ਬਹੁਤ ਜਲਦ ਇਹ ਬੱਸ ਸਟੈਂਡ ਜਿਹੜਾ ਪਟਿਆਲੇ ਇੱਕ ਹਾਈਟੈਕ ਬੱਸ ਸਟੈਂਡ ਬਣ ਰਿਹਾ ਵਾ ਅਤੇ ਇਹ ਲੋਕਾਂ ਨੂੰ ਸਮਰਪਿਤ ਕੀਤਾ ਜਾਊਗਾ। ਉਸੇ ਸੰਬੰਧ 'ਚ ਅੱਜ ਅਸੀਂ ਇੱਥੇ ਦੇਖਣ ਆਏ ਹਾਂ ਵੀ ਇਹ ਤਿਆਰੀਆਂ ਕਿਸ ਹੱਦ ਤੱਕ ਪਹੁੰਚ ਚੁੱਕੀਆਂ ਵਾ। ਜੋ ਮੈਂ ਅੱਜ ਇੱਥੇ ਵਿਜ਼ਿਟ ਕਰਕੇ ਦੇਖਿਆ, ਲਗਭਗ 95% ਬੱਸ ਸਟੈਂਡ ਦਾ ਕੰਮ ਕੰਪਲੀਟ ਹੋ ਚੁੱਕਾ ਵਾ ਅਤੇ ਸਾਡੀ ਜਿਹੜੀ ਵਰਕਸ਼ਾਪ ਦਾ ਕੰਮ ਹੈ ਉਹ ਅਜੇ 70% 'ਤੇ ਪਹੁੰਚਿਆ, ਉਸ 1.5-2 ਮਹੀਨੇ ਜੇ ਲੱਗ ਜਾਣਗੇ। ਅਤੇ ਜਿਹੜਾ ਓਵਰਬ੍ਰਿਜ ਬਣ ਰਿਹਾ ਜਿਹਦੇ ਜ਼ਰੀਏ ਬੱਸਿਸ ਅੰਦਰ ਆਉਣੀਆਂ, ਉਹ ਥੋੜ੍ਹਾ ਜਿਹਾ ਲੇਟ ਹੈ। ਮੇਰੇ ਹਿਸਾਬ ਨਾਲ ਅਪ੍ਰੈਲ ਦੇ ਦੂਜੇ ਵੀਕ ਤੱਕ ਇਹਦਾ ਉਦਘਾਟਨ ਵਾਸਤੇ ਅਸੀਂ ਮੁੱਖ ਮੰਤਰੀ ਸਾਹਿਬ ਜੀ ਤੋਂ ਟਾਈਮ ਲੈਂਦੇ ਹਾਂ ਅਤੇ ਬਹੁਤ ਜਲਦੀ ਲੋਕ ਸਮਰਪਿਤ ਹੋ ਜਾਊਗਾ।
ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ 1 ਅਪ੍ਰੈਲ ਨੂੰ ਅਸੀਂ ਓਪਨ ਕਰ ਦਾਂਗੇ, ਜੇ ਕੋਈ ਕਮੀ ਰਹਿੰਦੀ ਹੈ ਤਾਂ ਜਿਹੜੇ ਅਧਿਕਾਰੀ ਹੋਣਗੇ ਉਹ ਜ਼ਿੰਮੇਵਾਰ ਹੋਣਗੇ।
ਸਰ, ਕਿੰਨੀ ਕੁ ਲਾਗਤ ਇਹਦੇ ਉੱਤੇ ਆਈ ਹੈ?
ਬ੍ਰਦਰ, ਇਸ ਸੰਬੰਧ 'ਚ ਮੈਂ ਜਿਹੜੀ ਗੱਲ ਕਰਾਂ, ਬੱਸ ਸਟੈਂਡ ਦਾ ਕੰਮ ਤਾਂ 1 ਅਪ੍ਰੈਲ ਤੱਕ ਤਿਆਰ ਹੈ, ਪਰ ਥੋੜ੍ਹੀ ਕੁਛ ਤਕਨੀਕੀ ਕਾਰਨਾਂ ਕਰਕੇ ਜਿਹੜਾ ਓਵਰਬ੍ਰਿਜ ਹੈ ਉਹਦਾ ਥੋੜ੍ਹਾ ਕੰਮ ਲੇਟ ਹੋ ਰਿਹਾ, ਕਿਉਂਕਿ ਜਿਹੜਾ ਰੋਡਸ 'ਤੇ ਪ੍ਰੀਮਿਕਸ ਪੈਂਦਾ, ਉਹਦੀਆਂ ਜਿਹੜੀਆਂ ਗੌਰਮੈਂਟ ਵੱਲੋਂ ਸਪੈਸੀਫਿਕੇਸ਼ਨ ਜਾਰੀ ਕੀਤੀਆਂ ਗਈਆਂ, ਉਹ 15 ਮਾਰਚ ਤੋਂ ਬਾਅਦ ਸ਼ੁਰੂ ਹੁੰਦਾ, ਜਦੋਂ ਗਰਮੀ ਪੈਣ ਲੱਗ ਪੈਂਦੀ ਆ, ਅਤੇ ਉਹਦੇ ਹਿਸਾਬ ਨਾਲ 15 ਮਾਰਚ ਤੋਂ ਬਾਅਦ ਹੀ ਪ੍ਰੀਮਿਕਸ ਦਾ ਕੰਮ ਸ਼ੁਰੂ ਹੋਊਗਾ ਅਤੇ ਮੇਰੇ ਹਿਸਾਬ ਨਾਲ 10-15 ਦਿਨ ਹੋਰ ਲੱਗ ਜਾਣਗੇ ਅਤੇ ਅਪ੍ਰੈਲ ਦੇ ਫਸਟ ਜਾਂ ਸੈਕਿੰਡ ਵੀਕ 'ਚ ਚਾਲੂ ਹੋ ਜਾਊਗਾ।
ਸਰ, ਲਾਗਤ ਕਿੰਨੀ ਕੁ ਆਈ ਹੈ ਬੱਸ ਸਟੈਂਡ ਤੇ ਟੋਟਲ?
ਲਾਗਤ 60 ਕਰੋੜ ਦੇ ਕਰੀਬ ਲਾਗਤ ਆਈ ਹੈ ਬੱਸ ਸਟੈਂਡ 'ਤੇ, ਅਤੇ ਇਸ 'ਚ 50% ਅਦਾਰੇ ਵੱਲੋਂ, PRTC ਵੱਲੋਂ ਪੇ ਕੀਤਾ ਗਿਆ ਅਤੇ 50% ਸਟੇਟ ਗੌਰਮੈਂਟ।
ਤੇ ਸਰ, ਕਾਂਗਰਸ ਵੱਲੋਂ ਤਾਂ ਇਹਦਾ 75 ਕਰੋੜ ਰੁਪਏ ਦਾ ਬਣਾਇਆ ਗਿਆ ਸੀਗਾ ਜੀ ਐਸਟੀਮੇਟ ਜਿਹੜਾ ਉਹ।
ਨਹੀਂ ਬ੍ਰਦਰ, ਦੇਖੋ ਸਾਡੇ ਸਾਹਮਣੇ ਡਿਟੇਲ ਸਾਰੀ ਪਈ ਹੈ ਅਤੇ 60 ਕਰੋੜ 'ਚ, 60.97 ਕਰੋੜ ਇਸ 'ਤੇ ਨੋਟ ਹੈ ਸਾਰਾ, ਅਤੇ ਉਹਦੇ ਵਿੱਚ ਹੀ ਇਹ ਕੰਪਲੀਟ ਹੋ ਜਾਣਾ ਵਾ।
ਇੱਕ ਸਰ ਲਾਸਟ ਸਵਾਲ, ਜਿਹੜਾ ਪੁਰਾਣਾ ਬੱਸ ਸਟੈਂਡ ਹੈ, ਉੱਥੇ ਕੀ ਲੋਕਲ ਬੱਸਾਂ ਚੱਲਣਗੀਆਂ, ਕੀ ਪ੍ਰੋਸੈਸ ਕੀ ਹੋਊਗਾ ਜਾਂ ਬੰਦ ਕਰ ਦਿੱਤਾ ਜਾਊਗਾ?
ਉਹਦੇ ਸੰਬੰਧ 'ਚ ਅਸੀਂ ਦੁਬਾਰਾ ਇੱਕ ਮੀਟਿੰਗ ਹੋਰ ਕਰਾਂਗੇ। ਸਾਡੀ ਕੋਸ਼ਿਸ਼ ਹੈ ਵੀ ਜਿੰਨੀਆਂ ਲੋਕਲ ਬੱਸਿਸ ਹੋਣਗੀਆਂ, ਚਾਹੇ ਸਨੌਰ ਹੈ, ਸਮਾਣਾ, ਪਟਿਆਲਾ, ਨਾਭਾ, ਉੱਥੋਂ ਜਿਹੜੀਆਂ ਲੋਕਲ ਬੱਸਿਸ ਜਾਣਗੀਆਂ, ਕਿਉਂਕਿ ਉੱਥੇ ਆਮ ਲੋਕਾਂ ਦੀ ਸਹੂਲਤ ਵਾਸਤੇ, ਚਾਹੇ ਉਹ ਹੋਸਪਿਟਲ ਹੈ, ਚਾਹੇ ਸਾਡੇ ਕੋਰਟ ਹੈ, ਚਾਹੇ ਰੇਲਵੇ ਸਟੇਸ਼ਨ ਹੈ, ਚਾਹੇ ਕਾਲੀ ਮਾਤਾ ਮੰਦਰ ਹੈ, ਚਾਹੇ ਗੁਰਦੁਆਰਾ ਸਾਹਿਬ ਹੈ, ਸਾਰੇ ਬਹੁਤ ਨਜ਼ਦੀਕ ਪੈਂਦੇ ਆ। ਪਰ ਮੇਰੇ ਹਿਸਾਬ ਨਾਲ ਉਹਨੂੰ ਵੀ ਲੋਕਲ ਬੱਸੀ ਵਾਸਤੇ ਚਾਲੂ ਰੱਖਿਆ ਜਾਵੇ।
ਅੱਛਾ, ਰੂਟਾਂ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਪਟਿਆਲਾ ਤੋਂ ਮਲੇਰਕੋਟਲਾ ਦੀ ਗੱਲ ਕੀਤੀ ਜਾਵੇ ਜਾਂ ਸਮਾਣਾ ਦੀ ਗੱਲ ਕੀਤੀ ਜਾਵੇ, ਬਹੁਤ ਜ਼ਿਆਦਾ ਰਸ਼ ਹੁੰਦਾ। ਕੋਈ ਨਾ ਕੋਈ ਜਿਹੜਾ ਸਟੂਡੈਂਟ ਹੈ, ਹਰ ਇੱਕ ਸਟੂਡੈਂਟ, ਤੁਸੀਂ ਅਖਬਾਰ ਨੂੰ ਪੜ੍ਹਦੇ ਹੋ, ਕੋਈ ਨਾ ਕੋਈ ਸਟੂਡੈਂਟ ਦੀ ਉੱਥੇ ਮੌਤ ਹੁੰਦੀ ਹੈ, ਲਟਕ ਕੇ ਜਾਂਦੇ ਨੇ, ਤੁਸੀਂ ਚੈੱਕ ਵੀ ਕਰ ਸਕਦੇ ਹੋ। ਮਲੇਰਕੋਟਲਾ, ਪਟਿਆਲਾ ਤੋਂ ਲੈ ਕੇ ਮਲੇਰਕੋਟਲਾ ਤੱਕ ਇੰਨੀ ਭੀੜ ਹੁੰਦੀ ਹੈ। ਕੋਈ ਬੱਸਾਂ ਨਵਾਂ ਪਲਾਨ ਹੈ ਕੋਈ ਆਉਣ?
ਹਾਂ ਬ੍ਰਦਰ, ਅਸੀਂ ਬਹੁਤ ਜਲਦ PRTC ਅਦਾਰਾ ਸਾਡਾ 225 ਬੱਸਾਂ ਵਾਸਤੇ ਟੈਂਡਰ ਕੱਢਣ ਜਾ ਰਹੇ ਹਾਂ ਅਤੇ 225 ਬੱਸਾਂ ਸਾਡੇ ਬੇੜੇ 'ਚ ਹੋਰ ਆਉਣ ਵਾਲੇ ਦਿਨਾਂ 'ਚ ਸ਼ਾਮਲ ਹੋ ਜਾਣਗੀਆਂ।
ਇਹ ਜਿਹੜਾ ਟੈਂਡਰ ਹੈ ਸਰ, ਇਹ ਕਿਲੋਮੀਟਰ ਨਿਕਲੇਗਾ ਕਿ PRTC department ਆਪਣਾ ਪਾਊ?
ਨਹੀਂ, ਕਿਲੋਮੀਟਰ ਸਕੀਮ 'ਚ ਹੀ ਕੱਢਾਂਗੇ।
ਇੱਕ ਸਰ, PRTC ਬੱਸਾਂ ਦੇਖਦੇ ਸੀ, ਪ੍ਰਾਈਵੇਟ ਪੈਟਰੋਲ ਪੰਪਾਂ 'ਤੇ ਤੇਲ ਪਵਾਇਆ ਜਾ ਰਿਹਾ, ਉਹਨਾਂ ਨੂੰ ਟੈਂਡਰ ਪਾਸ ਹੋਏ ਪਏ ਆ, ਕੀ ਚੱਕਰ ਉਹਨਾਂ ਦਾ?
ਬ੍ਰਦਰ, ਇਸ ਤਰ੍ਹਾਂ ਮੈਂ ਉਹਦੇ ਸੰਬੰਧ 'ਚ ਮੈਨੂੰ 5-6 ਦਿਨ ਹੋਏ ਆ ਚਾਰਜ ਲਏ ਨੂੰ, ਅਤੇ ਮੈਂ ਅੱਜ ਫਾਈਲ ਮੰਗਵਾਈ ਆ ਅਤੇ ਪੂਰੀ ਟਰਾਂਸਪੇਰੈਂਸੀ ਨਾਲ ਅਸੀਂ ਉਹਦੀ ਦੇਖਾਂਗੇ, ਜਾਂਚ ਕਰਾਂਗੇ ਅਤੇ ਜੇ ਕਿਤੇ ਕੁਛ ਕਿਤੇ ਗਲਤ ਪਾਇਆ ਜਾ ਰਿਹਾ ਤਾਂ ਉਹਦੇ ਖਿਲਾਫ ਕਾਰਵਾਈ ਵੀ ਹੋਊਗੀ। ਅਤੇ ਇਸ ਤੋਂ ਪਹਿਲਾਂ ਨਾ ਕਾਫੀ ਸਾਲ ਪਹਿਲਾਂ ਇੰਡੀਅਨ ਓਇਲ ਵੱਲੋਂ ਤੇਲ ਦਿੱਤਾ ਜਾਂਦਾ ਸੀ ਡਿਪਾਰਟਮੈਂਟ ਨੂੰ, ਪਰ ਆਉਣ ਵਾਲੇ ਸਮੇਂ ਵਿੱਚ ਉਹ ਤੇਲ ਜ਼ਿਆਦਾ ਮਹਿੰਗਾ ਪੈਣ ਲੱਗ ਗਿਆ ਅਤੇ ਉਹਦੇ ਕਰਕੇ ਹੀ ਪ੍ਰਾਈਵੇਟ ਪੈਟਰੋਲ ਪੰਪਾਂ ਵਾਲਿਆਂ ਨੂੰ ਦਿੱਤਾ ਗਿਆ ਵਾ। ਅਤੇ ਡਿਟੇਲਸ ਮੇਰੇ ਕੋਲ ਅੱਜ ਸ਼ਾਮ ਤੱਕ ਪਹੁੰਚ ਜਾਣਗੀਆਂ ਅਤੇ ਮੈਂ ਤੁਹਾਨੂੰ ਤੁਹਾਡੇ ਸਾਹਮਣੇ ਸਾਂਝੀ ਕਰ ਦੂੰਗਾ।
ਭਰਤੀ ਨੂੰ ਲੈ ਕੇ PRTC ਲੱਗਦਾ ਤੁਹਾਨੂੰ ਵੀ ਲੋੜ ਹੈਗੀ ਆ ਭਰਤੀ ਨੂੰ ਲੈ ਕੇ? ਕਿਉਂਕਿ ਜੋ ਸਰਕਾਰ ਕਹਿ ਰਹੀ ਹੈ ਵੀ ਅਸੀਂ ਰੁਜ਼ਗਾਰ ਦੇਵਾਂਗੇ, ਤੁਹਾਨੂੰ ਲੱਗਦਾ PRTC ਭਰਤੀ ਦੀ ਲੋੜ ਹੈਗੀ ਹੈ?
ਹਾਂ, ਲੋੜ ਹੈਗੀ ਹੈ ਬਿਲਕੁਲ।
ਕੀ ਅੱਗੇ ਦੀ?
ਸਾਡੇ ਡਿਪਾਰਟਮੈਂਟ 'ਚ ਅੱਜ ਵੀ ਮੇਰੇ ਹਿਸਾਬ ਨਾਲ 80-90 ਬੰਦਿਆਂ ਦੀ ਸਾਨੂੰ ਲੋੜ ਹੈ ਅਤੇ ਆਊਟਸੋਰਸਿੰਗ ਜ਼ਰੀਏ ਅਸੀਂ ਭਰਤੀ ਚਾਲੂ ਹੈ ਅਤੇ ਜਾਰੀ ਰੱਖਾਂਗੇ।
ਇਹ ਲਗਾਤਾਰ ਕਿਹਾ ਜਾ ਰਿਹਾ PRTC ਘਾਟੇ ਵਿੱਚ ਜਾ ਰਹੀ ਹੈ, ਕਾਰਨ ਕੀ ਹੈ? ਕੁਛ ਜਿਹੜੀਆਂ ਸਕੀਮਾਂ ਚੱਲ ਰਹੀਆਂ, ਜਿਵੇਂ ਮਹਿਲਾਵਾਂ ਨੂੰ ਫ੍ਰੀ ਸਰਵਿਸ ਦਿੱਤੀ ਜਾ ਰਹੀ ਹੈ, ਉਸ ਤੋਂ ਇਲਾਵਾ ਕੁਝ ਕਿਲੋਮੀਟਰ ਵਾਲੇ ਜਿਹੜੇ ਹੈਗੇ ਹਨ ਉਹ ਵੀ ਠੇਕੇਦਾਰ ਮੁਲਾਜ਼ਮ ਰੌਲਾ ਪਾਉਂਦੇ ਆ। ਕਾਰਨ ਕੀ ਹੈ PRTC ਦਾ ਜਿਹੜਾ ਨੁਕਸਾਨ ਹੋ ਰਿਹਾ?
ਬ੍ਰਦਰ, ਮੈਨੂੰ ਅਜੇ 5-6 ਦਿਨ ਹੀ ਹੋਏ ਆ ਚਾਰਜ ਸੰਭਾਲੇ ਨੂੰ। ਮੈਂ ਆਪਣੇ ਵੱਲੋਂ ਪੂਰੀ ਘੋਖ ਕਰ ਰਿਹਾ, 10-12 ਘੰਟੇ ਅਸੀਂ ਇਸ ਚੀਜ਼ 'ਤੇ ਹੋਮਵਰਕ ਕਰ ਰਹੇ ਹਾਂ ਅਤੇ ਇੱਕ ਮਹੀਨੇ ਬਾਅਦ ਮੈਨੂੰ ਇਹ ਪੁੱਛ ਲਿਓ ਵੀ ਅਦਾਰਾ ਕਿਉਂ ਘਾਟੇ 'ਚ ਹੈ। ਅਤੇ ਉਮੀਦ ਹੈ 4 ਮਹੀਨੇ ਦੇ ਵਿੱਚ ਵਿੱਚ ਦਾ ਅਸੀਂ ਆਪਣੇ ਆਪ ਸਾਰੀ ਟੀਮ ਨੇ ਇੱਕ ਟਾਸਕ ਮਿੱਥਿਆ, 4 ਮਹੀਨੇ ਦੇ ਵਿੱਚ ਵਿੱਚ ਪੰਜਾਬ ਸਰਕਾਰ ਦਾ ਇਸ ਅਦਾਰੇ ਨੂੰ ਇੱਕ ਕਮਾਊ ਅਦਾਰਾ ਬਣਾਉਣ ਦੀ ਆਪਣੇ ਵੱਲੋਂ ਜੀ ਤੋੜ ਕੋਸ਼ਿਸ਼ ਕਰ।
ਚੇਅਰਮੈਨ ਸਾਹਿਬ, ਸਰਕਾਰ ਭ੍ਰਿਸ਼ਟਾਚਾਰ 'ਤੇ ਰੋਕ ਲਗਾ ਰਹੀ ਹੈ, ਕੀ ਲੱਗਦਾ ਕਿ PRTC ਦੇ ਵਿੱਚ ਵੀ ਚੋਰ ਮੁਰੀਆਂ ਬੰਦ ਕਰਨ 'ਤੇ ਕੰਮ ਕੀਤਾ ਜਾਏ?
ਬਿਲਕੁਲ ਬ੍ਰਦਰ, ਭ੍ਰਿਸ਼ਟਾਚਾਰ ਦੇ ਮਾਮਲੇ 'ਚ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, ਮੁੱਖ ਮੰਤਰੀ ਸਾਹਿਬ ਦੀ ਅਗਵਾਈ ਜਿਹੜੀ ਕੰਮ ਕਰ ਰਹੀ ਹੈ, 0% ਟੋਲਰੈਂਸ 'ਤੇ ਅਸੀਂ ਕੰਮ ਕਰ ਰਹੇ ਹਾਂ ਪੂਰੇ ਪੰਜਾਬ 'ਤੇ। ਉਸੇ ਤਰ੍ਹਾਂ ਹੀ ਅਦਾਰੇ ਵਿੱਚ ਵੀ ਕੀਤਾ ਜਾਊਗਾ। ਜੇ ਕਿਤੇ ਵੀ ਕੋਈ ਲੀਕੇਜ ਹੋ ਰਹੀ ਹੈ ਜਾਂ ਕੋਈ ਭ੍ਰਿਸ਼ਟਾਚਾਰ ਕਰਦਾ ਪਾਇਆ ਗਿਆ, ਕੋਈ ਲਿਹਾਜ਼ ਨਹੀਂ ਹੋਊਗਾ ਉਹਨਾਂ ਨੂੰ।
ਤੇ ਸਰ ਦੱਸੋ ਕਿ PRTC ਵਾਕਈ ਘਾਟੇ ਜਾ ਰਹੀ ਹੈ ਕਿ ਪ੍ਰੋਫਿਟ ਹੈ ਜੀ? ਜਿਵੇਂ PMF ਘਾਟੇ 'ਚ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਟਾਈਮ 'ਚ ਤਾਂ ਲਗਾਤਾਰ ਖਬਰਾਂ ਆਉਂਦੀਆਂ, ਹੁਣ ਖਬਰਾਂ ਵੀ ਨਹੀਂ ਆ ਰਹੀਆਂ ਕਿ ਪ੍ਰਾਈਵੇਟ 'ਚ ਹੈ ਘਾਟੇ 'ਚ ਹੈ, ਕੀ ਸੱਚ ਹੈ ਜੀ ਸਰ?
ਐਕਚੁਅਲੀ ਅਦਾਰਾ ਘਾਟੇ 'ਚ ਨਹੀਂ ਹੈਗਾ, ਪਰ ਜਿਹੜੀ ਕਿਤੇ ਨਾ ਕਿਤੇ ਜਿਹੜੀ ਮਹਿਲਾਵਾਂ ਵਾਲੀ ਸਕੀਮਾਂ ਜਾਂ ਕੁਛ ਹੋਰ ਸਕੀਮਾਂ ਵਾ, ਉਹਦੇ ਕਰਕੇ ਸਰਕਾਰ ਕੋਲੋਂ ਪੇਮੈਂਟ ਆਉਣ 'ਚ ਕੁਛ ਦੇਰ ਹੋ ਜਾਂਦੀ ਆ ਅਤੇ ਬਾਕੀ ਅਦਾਰਾ ਠੀਕ ਚੱਲ ਰਿਹਾ ਅੱਜ ਵੀ।
ਠੀਕ, ਧੰਨਵਾਦ ਜੀ।
Live Tej channel ਦੇ ਲਈ ਪਟਿਆਲਾ ਤੋਂ ਪਟਵਾਰੀ ਸਿੱਧੂ ਦੀ ਵਿਸ਼ੇਸ਼ ਰਿਪੋਰਟ।